ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ। ਦੇਖੋ, ਬਹੁਤ ਸਾਰੇ ਭੈਣਾਂ ਦੇ ਮੈਨੂੰ ਕਮੈਂਟ ਆ ਰਹੇ ਸੀ ਤੇ ਸਾਨੂੰ ਬਾਰ-ਬਾਰ ਕਾਲ ਵੀ ਕਰ ਰਹੀ ਸੀ ਕਿ ਸਾਡੇ ਸੂਟ ਦੇ ਵਿੱਚ ਜਿਹੜੀ ਬਹੁਤ ਸਾਰੀ ਪ੍ਰੋਬਲਮ ਆ ਰਹੀ ਹੈ, ਬੈਕ ਤੋਂ ਜਿਹੜਾ ਕੱਪੜਾ ਫੁੱਲਦਾ ਹੈਗਾ ਤੇ ਫਰੰਟ ਦੇ ਉੱਪਰੋਂ ਜਿਹੜਾ ਮੰਨ ਕੇ ਚੱਲੋ ਉਹਨਾਂ ਦੀ ਫਿਟਿੰਗ ਹੈ ਜਿਹੜੀ ਬਿਲਕੁਲ ਸਹੀ ਨਹੀਂ ਆ ਰਹੀ। ਜਦੋਂ ਵੀ ਉਹ ਪ੍ਰੋਪਰ ਨਾਪ ਲੈਂਦੇ ਆ ਤਾਂ ਉਹਦੇ ਵਿੱਚ ਉਹਨਾਂ ਨੂੰ ਕੁਝ ਨਾ ਕੁਝ ਦਿੱਕਤ ਜਿਹੜੀ ਆ ਰਹੀ ਹੈ। ਬੈਕ ਨੈਕ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਇਹ ਸਾਰੀ ਪ੍ਰੋਬਲਮ ਦਾ ਹੱਲ ਇੱਕ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸਮਝਾਵਾਂਗੇ ਵੀ ਜਿਹੜੀ ਇਹ ਵੀਡੀਓ ਹੈਗੀ, ਆਪਾਂ ਜਿਹੜਾ ਸੂਟ ਹੈਗਾ ਕਿਸ ਤਰੀਕੇ ਨਾਲ ਕਟਾਈ ਕਰਨਾ, ਬੈਕ ਤਰੀਕੇ ਦਾ ਜਿਹੜਾ ਬੈਕ ਨੈਕ ਹੈਗਾ ਉਸ ਦੀ ਜਿਹੜੀ ਕਟਾਈ ਹੈਗੀ ਕਿਸ ਤਰੀਕੇ ਨਾਲ ਕਰਨੀ ਹੈ ਤੇ ਫਰੰਟ ਨੈਕ ਦੀ ਕਟਾਈ ਹੈ ਕਿਸ ਤਰੀਕੇ ਨਾਲ ਕਰਨੀ ਹੈ। ਹਰ ਇੱਕ ਚੀਜ਼ ਆਪਾਂ ਤੁਹਾਨੂੰ ਸਮਝਾਵਾਂਗੇ, ਹਰ ਇੱਕ ਚੀਜ਼ ਤੁਹਾਨੂੰ ਪੂਰੀ ਬਰੀਕੀ ਦੇ ਨਾਲ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ, ਸਾਡੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਿਲਾਈ ਕੋਰਸ ਆ ਸਿੱਖ ਸਕੋ। ਆਪਣਾ ਦੂਸਰਾ ਚੈਨਲ ਹੈਗਾ ਜੀ ਸਿੱਧੂ ਬੁਟੀਕ ਯੋਗਾ, ਜਿਹਦੇ ਉੱਪਰ ਆਪਾਂ ਸੂਟਾਂ ਦੇ ਬਹੁਤ ਸਾਰੇ ਵੀਡੀਓਜ਼ ਪਾਉਂਦੇ ਹੀ ਰਹਿੰਦੇ ਹੈਗੇ। ਆਪਾਂ ਨਵੇਂ ਨਵੇਂ ਵਰਕ ਵਾਲੇ ਸੂਟ ਆ, ਪ੍ਰਿੰਟ ਸੂਟ ਜਿਹੜੇ ਆਪਾਂ ਸਿੱਧੂ ਬੁਟੀਕ ਯੋਗਾ ਦੇ ਉੱਪਰ ਲੈ ਕੇ ਆਉਂਦੇ। ਮੇਰੇ ਭੈਣਾਂ ਨੇ ਮੈਨੂੰ ਬਹੁਤ ਸਾਰਾ ਜਿਹੜਾ ਉਹਦੇ ਉੱਪਰ ਵੀ ਪਿਆਰ ਦਿੱਤਾ ਹੈਗਾ ਤੇ ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਵੀ ਮੈਨੂੰ ਦੇਖੋ ਉਸ ਚੈਨਲ ਦੇ ਉੱਪਰ ਜਾਓਗੇ, ਇਸੇ ਤਰ੍ਹਾਂ ਹੀ ਤੁਸੀਂ ਸਬਸਕ੍ਰਾਈਬ ਕਰੋਗੇ ਜਿੰਨਾ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੱਤਾ ਹੈਗਾ। ਜਿਹੜੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ, ਹਰ ਇੱਕ ਚੀਜ਼ ਨੂੰ ਤੁਸੀਂ ਬਰੀਕੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨਾ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰ ਦਿਆਂਗੇ ਤੇ ਤੁਹਾਨੂੰ ਦੱਸ ਦਿਆਂਗੇ ਜਿਹੜਾ ਇਹਦਾ ਫਾਰਮੂਲਾ ਹੈਗਾ, ਆਪਾਂ ਕਿਸ ਤਰੀਕੇ ਨਾਲ ਇਹਦੇ ਵਿੱਚ ਕਟਾਈਆਂ ਜਿਹੜੀਆਂ ਕਰ ਸਕਦੇ ਹਾਂ, ਜਿਹੜੀਆਂ ਗੁਲਾਈਆਂ ਨੇ ਕਿਸ ਤਰੀਕੇ ਨਾਲ ਆਪਾਂ ਤੁਹਾਨੂੰ ਸਾਰੀਆਂ ਜਿਹੜੇ ਚਾਰਟ ਦੇ ਉੱਪਰ ਸਮਝਾਵਾਂਗੇ, ਸਾਰੀਆਂ ਦੀਆਂ ਲੰਬਾਈਆਂ ਚੌੜਾਈਆਂ ਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਤੇ ਆਪਣੇ ਚੈਨਲ ਨੂੰ ਪਲੀਜ਼ ਰਿਕੁਐਸਟ ਹੈ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਫ੍ਰੀ ਸਿਲਾਈ ਕੋਰਸ ਤੁਸੀਂ ਘਰ ਬੈਠੇ ਆਰਾਮ ਦੇ ਨਾਲ ਸਿੱਖ ਸਕੋ। ਤੇ ਆਪਣੇ ਸਿੱਧੂ ਬੁਟੀਕ ਜੋਗਾ ਨੂੰ ਵੀ ਸਬਸਕ੍ਰਾਈਬ ਕਰ ਲਿਓ, ਤਾਂ ਜੋ ਉਹਦੇ ਉੱਪਰ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਘਰ ਬੈਠੇ ਸੋਹਣੇ ਸੋਹਣੇ ਰੰਗਾਂ ਦੇ ਸੂਟ ਮੰਗਵਾਉਂਦੇ ਰਹੋ। ਆਓ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ, ਤੁਹਾਨੂੰ ਦੱਸ ਦਿੰਦਾ ਕਟਾਈ ਕਰਨ ਦਾ ਤਰੀਕਾ। ਦੇਖੋ, ਆਪਾਂ ਇੱਕ ਇਹ ਚਾਰਟ ਪੇਪਰ ਲੈਤਾ ਕਿ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਾਪ ਬਾਰੇ ਦੱਸ ਦਈਏ। ਦੇਖੋ, ਛਾਤੀ ਹੈਗੀ ਇਹਨਾਂ ਦੀ 22 ਇੰਚ, ਕਮਰ ਹੈਗੀ 20 ਇੰਚ, ਹਿੱਪ ਹੈਗੀ 24 ਇੰਚ ਤੇ ਇਹਨਾਂ ਦਾ ਬੈਕ ਗਲਾ ਹੈਗਾ 6 ਇੰਚ, ਫਰੰਟ ਗਲਾ ਹੈਗਾ 7 ਇੰਚ ਤੇ ਇਹਨਾਂ ਦਾ ਤੀਰਾ ਹੈਗਾ 12.5 ਇੰਚ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਸਾਰੀ ਪ੍ਰੋਪਰ ਕਟਾਈ ਕਰਨ ਦਾ ਤਰੀਕਾ ਦੱਸਾਂਗੇ, ਹਰ ਇੱਕ ਚੀਜ਼ ਜਿਹੜੀ ਪੂਰੇ ਬਰੀਕੀ ਦੇ ਨਾਲ ਸਮਝਾਵਾਂਗੇ। ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ, ਵੀਡੀਓ ਨੂੰ ਸਕਿਪ ਨਾ ਕਰਨਾ। ਹੁਣ ਸਭ ਤੋਂ ਪਹਿਲਾਂ ਦੇਖੋ, ਆਪਣੇ ਕੋਲ ਇਹ ਚਾਰਟ ਪੇਪਰ ਆ। ਦੇਖੋ, ਆਪਾਂ ਇਹਨੂੰ ਫੋਲਡ ਨਹੀਂ ਕੀਤਾ ਹੋਇਆ। ਜੇਕਰ ਆਪਾਂ ਇਹਨੂੰ ਫੋਲਡ ਕਰਾਂਗੇ ਤੇ ਜਿਹੜੀ ਆਪਣੀ ਸ਼ਰਟ ਦੀ ਲੰਬਾਈ ਚੌੜਾਈ ਹੈ ਉਹ ਇਹਦੇ 'ਚ ਸੈੱਟ ਨਹੀਂ ਹੋਣੀ। ਤੁਸੀਂ ਦੇਖੋ, ਐਸੇ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਨਾ, ਯਾਨੀ ਕਿ ਦੇਖੋ, ਇਹ ਆਪਣੇ ਕੋਲ ਇੱਕ ਚਾਰਟ ਪੇਪਰ ਆ ਜਿਹੜਾ ਆਪਾਂ ਨੂੰ ਫੋਲਡ ਕੀਤਾ। ਫੋਲਡ ਕਰਕੇ ਆਪਾਂ ਇਹਦੇ ਉੱਪਰ ਤੁਹਾਨੂੰ ਕਟਾਈ ਕਰਨ ਦਾ ਤਰੀਕਾ ਜਿਹੜਾ ਦੱਸ ਰਹੇ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਮਝਾਉਣੇ ਆਗੇ, ਯਾਨੀ ਕਿ ਆਪਾਂ ਸ਼ਰਟ ਦੀਆਂ ਪਹਿਲਾਂ ਲੈਂਥ ਦੀਆਂ ਲੰਬਾਈਆਂ ਲਾ ਲਾਂਗੇ। ਦੇਖੋ, ਇਸ ਤਰ੍ਹਾਂ ਦੇਖੋ, ਸਾਰਾ ਚਾਰਟ ਪੇਪਰ ਆਪਣੇ ਕੋਲੇ 8.75 ਇੰਚ ਹੈਗਾ, 8.75 ਇੰਚ ਤਿਆਰ ਆਪਣੇ ਕੋਲੇ। ਸਭ ਤੋਂ ਪਹਿਲਾਂ ਆਪਾਂ ਜਿਹੜੇ ਮਾਰਕਰ ਕਰਨੇ ਆ, ਉਹ ਤੁਸੀਂ ਧਿਆਨ ਦੇ ਨਾਲ ਦੇਖਣਾ। ਦੇਖੋ, ਸਭ ਤੋਂ ਪਹਿਲਾਂ ਜਿਹੜੇ ਇਹਦੇ ਮਾਰਕਰ ਕਰਨੇ, ਇਹ ਆਪਾਂ ਕਰਨਾ, ਦੇਖੋ, 6.5 ਇੰਚ ਇੱਥੋਂ ਲਗਾਉਣਾਗਾ। ਉਸ ਤੋਂ ਬਾਅਦ ਇਹਦੀ ਪਲੋਈ ਦਾ ਨਿਸ਼ਾਨ ਲਗਾਉਣਾ ਆਪਾਂ, ਯਾਨੀ ਕਿ ਪਲੋਈ ਦਾ ਨਿਸ਼ਾਨ ਲਗਾਉਣਾਗਾ, ਉਹ ਆਪਾਂ ਲਗਾਉਣਾਗਾ 11.5 ਇੰਚ ਤੇ। ਉਸ ਤੋਂ ਬਾਅਦ ਆਪਾਂ 7 ਇੰਚ ਦੀ ਜਿਹੜੀ ਪਲੋਈ ਹੈਗੀ, ਇਹ ਵਾਲੀ ਤਿਆਰ ਕਰਨੀ ਹੈ। ਉਸ ਤੋਂ ਬਾਅਦ ਆਪਾਂ ਲਾਉਣਾਗਾ ਇਹਦੀ ਸਾਈਡ ਸਿਲਾਈ ਦਾ ਨਿਸ਼ਾਨ, ਯਾਨੀ ਕਿ 15 ਆਪਾਂ 16 ਇੰਚ ਤੇ। ਆਪਾਂ ਇਹ ਨਿਸ਼ਾਨਾਂ ਨੂੰ ਜਿਹੜਾ ਸਾਰਿਆਂ ਨੂੰ ਪਹਿਲਾਂ ਬਿਲਕੁਲ ਸਿੱਧਾ ਕਰਾਂਗੇ ਇਸ ਤਰ੍ਹਾਂ। ਤੁਸੀਂ ਹਰ ਇੱਕ ਚੀਜ਼ ਨੂੰ ਦੇਖੋ ਧਿਆਨ ਦੇ ਨਾਲ ਦੇਖਣਾਗਾ। ਇਸ ਤਰ੍ਹਾਂ ਦੇਖੋ, ਇਹਨੇ ਮਾਰਕਰ ਮੈਂ ਲਗਾ ਲਏ। ਉਸ ਤੋਂ ਬਾਅਦ ਹੁਣ ਆਪਾਂ ਲਗਾਉਣਾਗਾ ਉੱਪਰ ਤੀਰੇ ਦਾ ਨਿਸ਼ਾਨ। ਸਭ ਤੋਂ ਪਹਿਲਾਂ ਦੇਖੋ ਤੀਰੇ ਦਾ ਨਿਸ਼ਾਨ ਲਗਾਉਣਾਗਾ। ਤੀਰੇ ਦਾ ਨਿਸ਼ਾਨ ਆਪਾਂ ਲਗਾਉਣਾਗਾ, ਦੇਖੋ ਇਹ 12.5 ਇੰਚ ਤਿਆਰ, ਆਪਾਂ 13 ਇੰਚ ਦੇ ਨਿਸ਼ਾਨ ਲਗਾਵਾਂਗੇ ਇੱਥੋਂ ਇਸ ਤਰ੍ਹਾਂ, ਤੇ 13 ਇੰਚ ਦੇ ਨਿਸ਼ਾਨ ਲਗਾਵਾਂਗੇ ਆਪਾਂ ਇੱਥੋਂ ਇਸ ਤਰ੍ਹਾਂ। ਇਹਦਾ ਆਪਾਂ ਇੱਕ ਬਣਾ ਲਾਂਗੇ ਡੱਬਾ ਇੱਥੇ। ਇਹ ਡੱਬਾ ਬਣਾਉਣ ਤੋਂ ਬਾਅਦ ਹੁਣ ਕੀ ਕਰਨਾਗਾ, ਸਭ ਤੋਂ ਪਹਿਲਾਂ ਆਪਾਂ ਹਿੱਪ ਦੇ ਤੇ ਨਿਸ਼ਾਨ ਲਗਾ ਲਾਂਗੇ। ਆਪਣਾ ਹਿੱਪ ਦਾ ਨਿਸ਼ਾਨ ਹੈਗਾ, ਦੇਖੋ ਤਿਆਰ ਹਿੱਪ ਹੈਗੀ ਆਪਣੀ 24 ਇੰਚ, ਤੇ 2 ਇੰਚ ਆਪਾਂ ਵਧਾ ਕੇ ਲਾਵਾਂਗੇ, 1 2, ਯਾਨੀ ਕਿ ਆਪਾਂ ਲਾ ਲਿਆ 28 ਇੰਚ। ਤੇ ਹੁਣ ਆਪਾਂ ਲਗਾਉਣਾ ਦੇਖੋ ਇੱਥੋਂ ਕਮਰ ਦਾ ਨਿਸ਼ਾਨ। ਕਮਰ ਹੈਗੀ ਆਪਣੀ 20 ਇੰਚ, ਤੇ ਆਪਾਂ 2 ਇੰਚ ਵਧਾ ਕੇ ਲਾਉਣਾਗਾ 24 ਇੰਚ। ਛਾਤੀ ਹੈਗੀ 22 ਇੰਚ, ਤੇ ਇੱਥੇ ਆਪਾਂ ਲਗਾਵਾਂਗੇ 22 ਤੇ 2 26। ਆਪਾਂ ਦੇਖੋ 26 ਦਾ ਨਿਸ਼ਾਨ ਲਗਾ ਲਿਆ, ਯਾਨੀ ਕਿ ਆਪਾਂ ਥੋੜਾ ਜਿਹਾ ਮਾਰਜਨ ਜਿਹੜਾ 2-2 ਇੰਚ ਜ਼ਿਆਦਾ ਲੈਤਾ। ਦੇਖੋ, ਯਾਨੀ ਕਿ 2 ਇੰਚ ਇੱਥੋਂ ਲੈ ਲਿਆ ਆਪਾਂ, 2 ਇੰਚ ਆਪਾਂ ਇੱਥੋਂ ਲੈ ਲਿਆ। ਹੁਣ ਆਪਾਂ ਇਹ ਸਾਰੇ ਨਿਸ਼ਾਨ ਜਿਹੜੇ ਬਿਲਕੁਲ ਸਿੱਧੇ ਕਰਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਸਾਰੇ ਨਿਸ਼ਾਨ ਜਿਹੜੇ ਇਸ ਤਰ੍ਹਾਂ ਸਿੱਧੇ ਕਰ ਲਾਂਗੇ। ਹੁਣ ਯਾਨੀ ਕਿ ਆ ਗਿਆ ਦੇਖੋ ਘੇਰੇ ਦਾ ਨਿਸ਼ਾਨ, ਯਾਨੀ ਕਿ ਘੇਰਾ ਤਿਆਰ ਹੈਗਾ 23 ਇੰਚ, ਯਾਨੀ ਕਿ 23 ਇੰਚ ਘੇਰਾ ਤਿਆਰ ਹੈ। ਜਾਂ ਆਪਾਂ 24 ਵੀ ਰੱਖ ਸਕਦੇ ਹਾਂ। ਦੇਖੋ 24, ਤੇ ਇਸ ਤੋਂ ਬਾਅਦ 'ਚ ਆਪਾਂ ਨਿਸ਼ਾਨ ਲਗਾ ਲਿਆ 2 ਇੰਚ ਵਧਾ ਕੇ, ਦੇਖੋ ਇੱਥੇ 14 ਤੇ। ਇਹ ਬਿਲਕੁਲ ਨਿਸ਼ਾਨ ਨੂੰ ਆਪਾਂ ਬਿਲਕੁਲ ਸਟ੍ਰੇਟ ਕਰ ਦਾਂਗੇ ਇਸ ਤਰ੍ਹਾਂ। ਦੇਖੋ ਇਹ ਯਾਨੀ ਕਿ ਆਪਣਾ ਨੀਚੇ ਦਾ ਪਾਰਟ ਆ ਗਿਆ ਸ਼ਰਟ ਦਾ, ਜਿੱਥੋਂ ਆਪਣਾ ਘੇਰਾ ਆ ਗਿਆ। ਹੁਣ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਰੈਡੀ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਉੱਪਰ ਨਿਸ਼ਾਨ ਲਗਾਉਣੇ ਨੇ, ਦੇਖੋ ਜਿਹੜੇ ਆਪਾਂ ਗਲਾਈ ਪਾਉਣੀ ਹੈ, ਯਾਨੀ ਕਿ ਆਪਾਂ ਇਹਦੇ ਵਿੱਚ ਜਿਹੜੀ ਗਲਾਈ ਪਾਉਣੀ ਹੈ, ਇਹ ਚੀਜ਼ਾਂ ਤੁਸੀਂ ਹਮੇਸ਼ਾ ਧਿਆਨ ਦੇ ਨਾਲ ਦੇਖਣੀ ਨੇ। ਸਭ ਤੋਂ ਪਹਿਲਾਂ ਆਪਾਂ ਲਗਾਵਾਂਗੇ ਪਲੋਈਆਂ ਦੇ ਨਿਸ਼ਾਨ, ਯਾਨੀ ਕਿ ਪਲੋਈਆਂ ਦੇ ਇਹਦੇ ਵਿੱਚ ਆਪਾਂ ਗੈਪ ਪਾਵਾਂਗੇ 7 ਇੰਚ ਦੀ ਇਸ ਤਰ੍ਹਾਂ।
ਇੱਥੇ ਆਪਾਂ ਗੈਪ ਦੇਵਾਂਗੇ ਇਹਦੀ 2.5 ਇੰਚ। ਇਹ ਆ ਗਿਆ ਆਪਣਾ ਦੇਖੋ ਪਲੇਟਾਂ ਦਾ ਨਿਸ਼ਾਨ ਇੱਥੇ। ਇੱਥੋਂ ਆਪਾਂ ਲਵਾਂਗੇ 3 ਇੰਚ ਇਸ ਤਰ੍ਹਾਂ। ਤੁਸੀਂ ਇਹ ਨਿਸ਼ਾਨ ਦੇਖੋ ਕੰਪਲੀਟ ਆਪਾਂ ਕਰ ਲਏ। ਇਸ ਤੋਂ ਬਾਅਦ ਹੁਣ ਆਪਾਂ ਪਾਉਣੇ ਇਹਦੇ ਵਿੱਚ ਇਹ ਵਾਲੀ ਮੋਢਿਆਂ ਦੀ ਗਲਾਈ। ਇਹ ਆਪਾਂ ਮੋਢਿਆਂ ਦੀ ਗਲਾਈ ਕਿਸ ਤਰੀਕੇ ਨਾਲ ਪਾਉਣੀ, ਆਪਾਂ ਤੁਹਾਨੂੰ ਹੁਣ ਇਹਦੇ ਬਾਰੇ ਦੱਸਦੇ ਹਾਂ। ਦੇਖੋ, ਮੈਂ ਇੱਥੋਂ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ, ਯਾਨੀ ਕਿ 1.5 ਇੰਚ, 1.5 ਇੰਚ। ਹੁਣ ਦੇਖੋ, ਆਪਣਾ ਜਿਹੜਾ ਬੈਕ ਗਲਾ ਗਾ ਉਹ ਹੈਗਾ ਗਾ 6 ਇੰਚ, 6 ਇੰਚ ਬੈਕ ਗਲਾ ਗਾ। ਬੈਕ ਗਲੇ ਦੇ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਇਹ ਸੂਟ ਦੀ ਜਿਹੜੀ ਕਟਾਈ ਦੱਸ ਰਹੇ ਹਾਂ। ਤੁਸੀਂ ਇਹ ਗਲਾਈ ਨੂੰ, ਕਟਾਈ ਨੂੰ ਜਿਹੜਾ ਹਮੇਸ਼ਾ ਦੇਖੋ ਪੂਰੇ ਸਮਝ ਦੇ ਨਾਲ ਦੇਖਣਾ। ਦੇਖੋ, 6 ਇੰਚ ਆਪਣਾ ਬੈਕ ਵਾਲਾ ਗਲਾ ਗਾ, 7 ਇੰਚ ਆਪਣਾ ਫਰੰਟ ਵਾਲਾ ਗਾ। ਹੁਣ ਆਪਾਂ ਬੈਕ ਗਲੇ ਦੇ ਹਿਸਾਬ ਦੇ ਨਾਲ ਇਹਦੇ ਵਿੱਚ ਜਿਹੜੀ ਗਲਾਈ ਪਾਵਾਂਗੇ, ਤੁਸੀਂ ਦੇਖੋ ਇਹ ਚੀਜ਼ ਨੂੰ ਧਿਆਨ ਦੇ ਨਾਲ ਦੇਖਣਾ। ਦੇਖੋ, ਮੈਂ ਨਿਸ਼ਾਨ ਛਾਤੀ ਦੇ ਕੰਪਲੀਟ ਲਾਏ, ਦੇਖੋ ਆਪਾਂ ਨਿਸ਼ਾਨ ਇੱਕ ਵਾਰ ਲਗਾਏ ਨੇ। ਹੁਣ ਇਹਦੀ ਆਪਾਂ ਇੱਥੇ ਪਾਉਣੀ ਹੈਗੀ ਗਲਾਈ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਇਹ ਜਿਹੜੀ ਮੈਂ ਗਲਾਈ ਪਾਈ ਹੈ, ਦੇਖੋ ਬਿਲਕੁਲ ਡੀਪ ਪਾਈ ਹੈ, ਪੂਰੀ ਡੂੰਘਾਈ ਦੇ ਵਿੱਚ ਮੈਂ ਗਲਾਈ ਪਾਈ ਹੈ। ਹੁਣ ਆਪਾਂ ਪਾਉਣੀ ਹੈ ਦੇਖੋ ਬੈਕ ਵਾਲੀ ਗਲਾਈ। ਜਿਹੜੇ ਆਪਾਂ ਹੁਣ ਬੈਕ ਵਾਲੀ ਗਲਾਈ ਪਾਉਣੀ, ਉਹ ਆਪਾਂ ਕਿਸ ਤਰੀਕੇ ਨਾਲ ਪਾਉਣੀ ਹੈ, ਇਹ ਚੀਜ਼ ਨੂੰ ਵੀ ਤੁਸੀਂ ਹਮੇਸ਼ਾ ਜ਼ਿਆਦਾ ਧਿਆਨ ਦੇ ਵਿੱਚ ਰੱਖਣਾ, ਕਿਉਂਕਿ ਆਪਣਾ ਗਲਾ ਹੈਗਾ ਗਾ ਬੈਕ ਵਾਲਾ 6 ਇੰਚ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਦੇਖੋ ਇੱਥੋਂ ਆਪਾਂ 2 ਇੰਚ ਲੈ ਲਈ ਕਾਟ ਜੀ, ਸਾਡੇ ਬੈਕ ਤੋਂ ਜਿਹੜਾ ਹੈਗਾ ਕੱਪੜਾ ਫੁੱਲਦਾ ਹੈਗਾ। ਇਹ ਸਭ ਤੋਂ ਮੇਨ ਤੁਹਾਡੀ ਗਲਤੀ ਕਿੱਥੇ ਹੈ ਇਹ ਚੀਜ਼ ਦੇ ਵਿੱਚ। ਜਦੋਂ ਤੁਸੀਂ ਬੈਕ ਤੋਂ ਦੇਖੋ ਇੰਨੀ ਵੱਡੀ ਗਲਾਈ ਇਸ ਤਰ੍ਹਾਂ ਪਾਉਂਗੇ ਤਾਂ ਜਿਹੜਾ ਇਹ ਵਾਲਾ ਕੱਪੜਾ ਹੈਗਾ ਨਾ, ਇਹ ਵਾਲਾ ਸਾਰਾ, ਤਾਂ ਇਹ ਤੁਹਾਡੇ ਬੈਕ ਦੇ ਉੱਪਰ ਇਕੱਠਾ ਹੋਊਗਾ। ਜਦੋਂ ਤੁਹਾਡਾ ਗਲਾ ਬੈਕ ਵਾਲਾ ਡੀਪ 6 ਇੰਚ ਹੈਗਾ ਤੇ ਤੁਸੀਂ ਉਹਦੇ ਹਿਸਾਬ ਦੇ ਨਾਲ ਜਦੋਂ ਇਹਨੂੰ ਤੁਸੀਂ ਕਟਾਈ ਕਰ ਲਿਆ, ਇਹਨੂੰ ਤੁਸੀਂ ਸਿਲਾਈ ਕਰ ਲਓਗੇ, ਇਹਦੇ ਵਿੱਚ ਸਿਰਫ ਅੱਧਾ ਕੁ ਇੰਚ ਕੱਪੜਾ ਜਿਹੜਾ ਸਿਲਾਈ ਦੇ ਵਿੱਚ ਆਉਣਾ। ਬਾਕੀ ਦੇ ਕੱਪੜੇ ਦੇ ਦੇਖੋ ਬੈਕ ਤੇ ਫੁੱਲੂਗਾ ਹੀ ਫੁੱਲੂਗਾ, ਤੁਹਾਡੇ ਸ਼ੋਲਡਰ ਵੀ ਡਿੱਗਣਗੇ ਤੇ ਤੁਹਾਨੂੰ ਉਹਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਆਊਗੀ। ਦੇਖੋ, ਇਹ ਚੀਜ਼ਾਂ ਤੁਸੀਂ ਹਮੇਸ਼ਾ ਧਿਆਨ ਨਾਲ ਰੱਖਣਾ, ਸਾਰੀ ਆਪਣੀ ਫਿਟਿੰਗ ਬਣੂਗੀ ਜਿਹੜਾ ਆਪਣਾ ਇਸ ਤਰ੍ਹਾਂ ਇੱਥੋਂ ਵਾਲਾ ਭਾਗ ਹੈਗਾ। ਸਿਰਫ ਇਹ ਉੱਪਰਲੇ ਭਾਗ ਦੇ ਵਿੱਚੋਂ ਹੀ ਆਪਣਾ ਜਿਹੜੀ ਸੂਟ ਦੀ ਫਿਟਿੰਗ ਹੈਗੀ ਮੈਟਰ ਕਰਦੀ ਹੈ। ਜਦੋਂ ਆਪਾਂ ਉੱਪਰਲਾ ਭਾਗ ਸਹੀ ਤਰੀਕੇ ਦੇ ਨਾਲ ਨਹੀਂ ਕੱਟਿਆ ਤਾਂ ਉਹਦੇ ਨਾਲ ਕੀ ਹੋਊ, ਆਪਣੀ ਸ਼ਰਟ ਦੀ ਜਿਹੜੀ ਫਿਟਿੰਗ ਹੈ ਉਹ ਸਹੀ ਨਹੀਂ ਬਣੂਗੀ, ਉਹਦੇ ਵਿੱਚ ਤੁਹਾਨੂੰ ਪ੍ਰੋਬਲਮ ਵੀ ਆਊਗੀ, ਦਿੱਕਤ ਆਊਗੀ। ਦੇਖੋ, ਤੁਹਾਡਾ ਸੂਟ ਆ ਬਿਲਕੁਲ ਸਹੀ ਨਹੀਂ ਬਣਨਾ। ਤੁਸੀਂ ਹਮੇਸ਼ਾ ਧਿਆਨ ਰੱਖਣਾ ਗਾ, ਜਦੋਂ ਤੁਸੀਂ ਤੁਹਾਡਾ ਗਲਾ 5 ਇੰਚ ਆ, 6 ਇੰਚ ਆ, 6.5 ਹੈ, ਜਿਵੇਂ 4.5 ਆ, ਦੇਖੋ ਉਹਦੇ ਵਿੱਚ ਜਿਹੜੀ ਫਰੰਟ ਵਾਲੀ ਗਲਾਈ ਆ ਇਹ ਇੰਨੀ ਡੂੰਘਾਈ ਦੇ ਨਾਲ ਹੀ ਪਊਗੀ, ਇਸ ਤੋਂ ਘੱਟ ਨਹੀਂ ਪੈਂਦੀ। ਦੇਖੋ, ਅਸੀਂ ਹਰ ਇੱਕ ਸੂਟ ਦੇ ਵਿੱਚ ਐਦਾਂ ਦੀ ਗਲਾਈ ਹੀ ਪਾਉਂਦੇ ਆ। ਹੁਣ ਆ ਗਈ ਬੈਕ ਵਾਲੀ ਗਲਾਈ। ਹੁਣ ਬੈਕ ਵਾਲੀ ਗਲਾਈ ਕੀ ਕਰਾਂਗੇ ਆਪਾਂ? ਦੇਖੋ, ਇੱਥੋਂ ਆਪਾਂ ਲਵਾਂਗੇ ਇਸ ਤਰ੍ਹਾਂ ਸਿਰਫ 1.25 ਇੰਚ। ਦੇਖੋ, ਮੈਂ 1.25 ਇੰਚ ਤੇ ਨਿਸ਼ਾਨ ਲਗਾਇਆ ਇਹ ਵਾਲਾ। ਹੁਣ ਇੱਥੋਂ ਆਪਾਂ ਇਹਦੀ ਗਲਾਈ ਪਾਵਾਂਗੇ ਬੈਕ ਵਾਲੀ।
ਇਸ ਤਰ੍ਹਾਂ ਦੇਖੋ, ਇਹ ਹੋ ਗਈ ਆਪਣੀ ਬੈਕ ਵਾਲੀ ਗਲਾਈ। ਜਦੋਂ ਇਹ ਬੈਕ ਵਾਲੀ ਗਲਾਈ ਦੇਖੋ ਆਪਾਂ ਇੰਨੀ ਡੀਪ ਪਾਵਾਂਗੇ ਤਾਂ ਤੁਹਾਡੇ ਬੈਕ ਦੇ ਉੱਪਰੋਂ ਤੇ ਫਰੰਟ ਦੇ ਉੱਪਰੋਂ ਸ਼ਰਟ ਦੀ ਜਿਹੜੀ ਫਿਟਿੰਗ ਹੈ ਬਹੁਤ ਜ਼ਿਆਦਾ ਸੋਹਣੀ ਆਊਗੀ। ਤਾਂ ਤੁਸੀਂ ਹਮੇਸ਼ਾ ਜਦੋਂ ਵੀ ਸੂਟ ਦੀ ਕਟਾਈ ਕਰਨੀ ਹੈ ਇਸ ਤਰੀਕੇ ਨਾਲ ਕਰਨੀ ਹੈ। ਦੇਖੋ ਇੱਥੇ ਮੈਂ ਤੁਹਾਨੂੰ ਇੱਕ ਵਾਰ ਦੇਖੋ ਪ੍ਰੋਪਰ ਜਿਹੜੇ ਪੂਰੇ ਪੂਰੇ ਨਾਪ ਦੇ ਨਿਸ਼ਾਨ ਸੀ ਉਹ ਲਾ ਕੇ ਦਿਖਾਏ ਨੇ, ਤੇ ਆਪਾਂ ਇਹ ਨਿਸ਼ਾਨਾਂ ਨੂੰ ਜਿਹੜਾ ਲਾਉਣਾਗਾ। ਦੇਖੋ ਆਪਾਂ ਅੱਧਾ 1 ਇੰਚ ਵਧਾ ਕੇ ਵੀ ਕਈ ਵਾਰ ਆਪਾਂ ਜਦੋਂ ਪਲੇਟਾਂ ਪਾ ਲੈਂਦੇ ਨਾ, ਉਦੋਂ ਆਪਣਾ ਨਿਸ਼ਾਨ ਹੈ ਥੋੜ੍ਹਾ ਜਿਹਾ ਅੱਗੇ ਵੀ ਚਲੇ ਜਾਊਗਾ, ਅੱਧੇ ਕੁ ਇੰਚ ਦਾ ਫਰਕ ਪਊ ਦੋਨੇ ਸਾਈਡਾਂ ਤੋਂ। ਹੁਣ ਆ ਗਿਆ ਦੇਖੋ ਉੱਪਰਲੇ ਤੀਰੇ ਦੇ ਵਿੱਚ ਢਾਲ ਪਾਉਣ ਦਾ ਤਰੀਕਾ। ਕਈ ਵਾਰ ਕੀ ਕਰਨਾ ਹੁੰਦਾ ਹੈਗਾ, ਤੁਸੀਂ ਜਦੋਂ ਆਪਣੇ ਗਲੇ ਦੇ ਵਿੱਚ ਬਾਰ-ਬਾਰ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਫਰੰਟ ਤੇ ਵੀ ਦੇਖੋ ਇਸ ਤਰ੍ਹਾਂ ਆਪਾਂ ਕੀ ਕਰਦੇ ਹਾਂ, ਕਾਟ ਪਾ ਦਿੰਦੇ ਅੱਧੇ ਇੰਚ ਦੀ। ਜਦੋਂ ਆਪਾਂ ਸ਼ੋਲਡਰ ਤੇ ਅੱਧੇ ਇੰਚ ਦੀ ਕਾਟ ਪਾ ਦਿੰਦੇ ਤਾਂ ਤੁਹਾਡੇ ਗਲੇ ਜਿਹੜੇ ਸ਼ੋਲਡਰ ਨੇ ਇਸ ਤਰ੍ਹਾਂ ਡਿੱਗਣਗੇ ਹੀ ਡਿੱਗਣਗੇ। ਤੁਸੀਂ ਇਹਨਾਂ ਨੂੰ ਰੋਕਣ ਲਈ ਕੀ ਕਰਨਾ, ਕਈ ਭੈਣਾਂ ਦਾ ਨਾ ਦੇਖੋ ਇੱਥੋਂ ਉੱਪਰਲੀ ਭਾਗ ਹੁੰਦਾ ਜਿਹੜਾ ਥੋੜ੍ਹਾ ਜਿਹਾ ਫੁੱਲਿਆ ਹੋਇਆ ਹੁੰਦਾ, ਜਿਹਦੇ ਨਾਲ ਤੁਹਾਡਾ ਸ਼ੋਲਡਰ ਬਾਰ-ਬਾਰ ਡਿੱਗਦੇ ਨੇ। ਤੁਸੀਂ ਉਹਦੇ ਲਈ ਕੀ ਹੱਲ ਕਰਨਾ ਹੈ, ਜਦੋਂ ਤੁਸੀਂ ਇੱਥੇ ਗਲਾ ਬਣਾ ਰਹੇ ਹੋ, ਆਪਾਂ ਤੁਹਾਨੂੰ ਇੱਕ ਵਾਰ ਗਲਾ ਇਹਦੇ ਵਿੱਚ ਬਣਾ ਕੇ ਦਿਖਾ ਦਿੰਦੇ ਹਾਂ। ਯਾਨੀ ਕਿ ਮੈਂ ਗਲੇ ਦੀ ਡੀਪ ਜਿਹੜੀ ਬਰੋਡ ਰੱਖੂੰਗੀ, ਯਾਨੀ ਕਿ ਉਹ ਆਪਾਂ 3 ਇੰਚ ਲੈ ਲਈ। 3 ਇੰਚ ਆਪਾਂ ਦੇਖੋ ਇਹਦੀ ਬਰੋਡ ਆ 6.5 ਡੀਪ, ਤੇ ਇੱਥੋਂ ਵੀ ਆਪਾਂ 3 ਇੰਚ ਲੈ ਲਿਆ। ਇਹਨੂੰ ਆਪਾਂ ਬਿਲਕੁਲ ਸਿੱਧਾ ਕਰ ਲਿਆ ਇਸ ਤਰ੍ਹਾਂ। ਸਿੱਧਾ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਯਾਨੀ ਕਿ ਗਲੇ ਦੀ ਕਟਾਈ ਪਾ ਲਈ। ਹੁਣ ਇਹ ਗਲੇ ਦੀ ਆਪਾਂ ਕਟਾਈ ਪਾਉਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਦੇਖੋ ਇਹ ਗਲੇ ਨੂੰ ਆਪਾਂ ਪਹਿਲਾਂ ਤੋਂ ਕੱਟ ਕਰ ਲਾਂਗੇ ਇਸ ਤਰ੍ਹਾਂ। ਯਾਨੀ ਕਿ ਆਪਣਾ ਸ਼ਰਟ ਦਾ ਜਿਹੜਾ ਗਲਾ ਇੱਥੋਂ ਆਪਾਂ ਕੱਢ ਲਿਆ। ਹੁਣ ਇਹਦੇ ਲਈ ਕੀ ਕਰਨਾ ਹੈਗਾ, ਜਦੋਂ ਤੁਹਾਡਾ ਇੱਥੋਂ ਇਹ ਭਾਗ ਹੈਗਾ ਬਾਰ-ਬਾਰ ਆਪਣੇ ਬਾਜ਼ੂ ਕੰਨੀ ਜਿਹੜੇ ਸ਼ੋਲਡਰ ਨੇ ਡਿੱਗਦੇ ਨੇ, ਉਹਦੇ ਲਈ ਕੀ ਕਰਨਾ, ਤੁਸੀਂ ਇੱਥੇ ਢਾਲ ਨਹੀਂ ਪਾਉਣੀ ਹੈਗੀ। ਜਿਹੜੀ ਆਪਾਂ ਇਹ ਚੀਜ਼ ਤੇ ਢਾਲ ਪਾਈ ਹੈ ਇਹ ਨਹੀਂ ਪਾਉਣੀ। ਤੁਸੀਂ ਢਾਲ ਕਿੱਥੇ ਪਾਉਣੀ ਹੈ, ਆਪਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਅੱਧੇ ਕੁ ਇੰਚ ਦੀ ਜਾਂ ਦੋ ਤਿੰਨ ਸੂਤ ਦੀ ਇਸ ਤਰ੍ਹਾਂ ਆਪਾਂ ਅੰਦਰ ਨੂੰ ਢਾਲ ਦੇਣੀ ਹੈ ਇਸ ਤਰ੍ਹਾਂ, ਜਿਹਦੇ ਨਾਲ ਤੁਹਾਡਾ ਇੱਥੋਂ ਗਲਾ ਡਿੱਗਣ ਦੀ ਦਿੱਕਤ ਨਹੀਂ ਆਉਣੀ। ਤੁਸੀਂ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ, ਜੇਕਰ ਤੁਹਾਡੇ ਸ਼ੋਲਡਰ ਨੇ ਬਾਰ-ਬਾਰ ਡਿੱਗਦੇ ਆ, ਬਾਰ-ਬਾਰ ਉਹਦੀ ਪ੍ਰੋਬਲਮ ਆ ਰਹੀ ਹੈ, ਗਲਾ ਸੈੱਟ ਨਹੀਂ ਬੈਠ ਰਿਹਾ, ਫਿਟਿੰਗ ਨਹੀਂ ਸਹੀ ਆ ਰਹੀ, ਤਾਂ ਤੁਸੀਂ ਫਰੰਟ ਤੇ ਢਾਲ ਪਾਉਂਗੇ ਇਸ ਸਾਈਡ ਤੇ। ਇਸ ਸਾਈਡ ਤੇ ਢਾਲ ਪਾਉਣ ਤੋਂ ਬਾਅਦ ਤੁਹਾਡੇ ਗਲੇ ਡਿੱਗਣ ਦੀ ਪ੍ਰੋਬਲਮ ਨਹੀਂ ਆਊਗੀ ਕੋਈ। ਦੇਖੋ ਇਹਦੇ ਵਿੱਚ ਜਿਹੜਾ ਗਲਾ ਤੁਹਾਡਾ ਬਾਰ-ਬਾਰ ਨਹੀਂ ਡਿੱਗੂਗਾ, ਕੋਈ ਖਿੱਚ ਨਹੀਂ ਪਊਗੀ, ਜਿਹਦੇ ਨਾਲ ਤੁਹਾਡੇ ਗਲੇ ਦੀ ਪ੍ਰੋਪਰ ਜਿਹੜੀ ਫਿਟਿੰਗ ਬਣੀ ਰਹੂਗੀ। ਤੁਸੀਂ ਹਮੇਸ਼ਾ ਧਿਆਨ ਰੱਖਣਾ, ਜਿਹੜੀ ਆਪਾਂ ਇਹ ਵਾਲੀ ਗਲਾਈ ਪਾਈ ਹੈ, ਇਹ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇਹਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਸ਼ਰਟ ਨੂੰ ਕਟਿੰਗ ਕਰਨਾ। ਹੁਣ ਆਪਾਂ ਸਭ ਤੋਂ ਪਹਿਲਾਂ ਇੱਥੋਂ ਇਹਨੂੰ ਕੱਟ ਕਰਾਂਗੇ ਇਸ ਤਰ੍ਹਾਂ।
ਇੱਕ ਆਪਾਂ ਇੱਕ ਤਰੀਕੇ ਨਾਲ ਜਿਹੜੀ ਸ਼ਰਟ ਹੈਗੀ, ਇਹ ਵਾਲੀ ਆਪਾਂ ਕਟਾਈ ਕੀਤੀ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚੋਂ ਦੇਖੋ ਬੈਕ ਵਾਲੀ ਕਾਟ ਹੈਗੀ ਜਿਹੜੀ, ਇਹਨੂੰ ਇਸ ਤਰ੍ਹਾਂ ਕਟਾਈ ਕਰਾਂਗੇ। ਹੁਣ ਆ ਗਈ ਦੇਖੋ ਆਪਣੀ ਬੈਕ ਵਾਲੀ, ਆਪਾਂ ਫਰੰਟ ਵਾਲੀ ਦੇਖੋ ਕਾਟ ਕੱਟਤੀ। ਹੁਣ ਉਸ ਤੋਂ ਬਾਅਦ ਇਹ ਆ ਗਈ ਆਪਣੀ, ਤੁਸੀਂ ਦੇਖ ਸਕਦੇ ਹੋ। ਦੇਖੋ, ਇਹ ਸ਼ਰਟ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਕਰ ਲਿਆ। ਦੇਖੋ, ਇਹ ਆ ਗਈ ਆਪਣੀ ਬੈਕ ਵਾਲੀ ਕਾਟ, ਦੇਖੋ, ਇਹ ਆ ਗਈ ਆਪਣੀ ਫਰੰਟ ਵਾਲੀ ਕਾਟ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਾਂ ਜਿਹੜੇ ਦੋਨੇ ਪੀਸਾਂ ਨੂੰ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਵੀ ਇਹਦੇ ਵਿੱਚ ਤੁਹਾਨੂੰ ਕਾਫੀ ਕੁਝ ਜਿਹੜਾ ਸਿੱਖਣ ਨੂੰ ਮਿਲਿਆ ਹੋਊਗਾ। ਤੁਸੀਂ ਹਮੇਸ਼ਾ ਕੀ ਕਰਨਾ ਹੈਗਾ, ਜਿਹੜਾ ਪਲੇਟਾਂ ਦਾ ਗੈਪ ਦੇਣਾ, ਇਹ ਚੀਜ਼ ਦੇਣਾ 2.5 ਇੰਚ, ਇੱਥੋਂ ਦੇਣਾ ਆਪਾਂ 3 ਇੰਚ। ਤੇ ਇੱਕ ਇਹ ਆਪਾਂ ਤੁਹਾਡੇ ਜਿਹੜੇ ਮੋਢਾ ਡਿੱਗਣ ਦੀ ਬਾਰ-ਬਾਰ ਪ੍ਰੋਬਲਮ ਹੈਗੀ ਆ ਵੀ ਇਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਫਰੰਟ ਦੇ ਉੱਪਰ ਤੁਸੀਂ ਅੱਧੇ ਇੰਚ ਦੀ ਕਾਟ ਪਾ ਕੇ ਆਪਣੀ ਸ਼ਰਟ ਦਾ ਜਿਹੜਾ ਪ੍ਰੋਬਲਮ ਹੱਲ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਬਾਰ-ਬਾਰ ਦਿੱਕਤ ਨਹੀਂ ਆਊਗੀ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਆਪਣਾ ਗਲਾ ਗਾ, ਇਹ ਮੋਢਾ ਗਾ, ਮੋਢਾ ਆਪਣਾ ਤੁਸੀਂ ਦੇਖ ਸਕਦੇ ਹੋ, ਆਪਾਂ ਅੱਧਾ ਇੰਚ ਸਿਲਾਈ ਦਾ ਛੱਡ ਕੇ ਇਸ ਤਰ੍ਹਾਂ ਇਹਨੂੰ ਮਿਣਾਂਗੇ ਤਾਂ ਦੇਖੋ ਇੱਥੋਂ ਆ ਗਿਆ 10.5 ਇੰਚ। ਤੇ ਜਦੋਂ ਆਪਾਂ ਇਹ ਵਾਲਾ ਪਲੇਟ ਪਾਤਾ ਤਾਂ ਇਹਦੇ ਵਿੱਚ ਆਪਾਂ ਮੋਢਾ ਪਾਵਾਂਗੇ ਜਿਹੜਾ 9.5 ਇੰਚ, ਜਿਹੜਾ ਜਾਣੀ ਕਿ ਦੋਨੇ ਪਾਸੇ ਅੱਧਾ ਅੱਧਾ 1 ਇੰਚ ਚਲੇ ਜਾਊਗਾ, ਤਾਂ ਜਿਹੜਾ ਆਪਣਾ ਮੋਢਾ ਤਿਆਰ ਰਹੂਗਾ। ਦੇਖੋ, ਇਸ ਤਰ੍ਹਾਂ ਨਿਸ਼ਾਨ ਲਗਾ ਕੇ 9.5 ਇੰਚ। ਤਾਂ ਤੁਸੀਂ ਹਮੇਸ਼ਾ ਕੀ ਕਰਨਾਗਾ, ਇਸੇ ਤਰੀਕੇ ਦੇ ਨਾਲ ਜਿਹੜੇ ਆਪਣੀ ਸ਼ਰਟ ਦੀ ਕਟਾਈ ਕਰਨੀ ਹੈ, ਆਪਣੇ ਬਾਅਦ ਜਿਹੜੀ ਸ਼ੋਲਡਰ ਦੇ ਵਿੱਚ ਕਾਟ ਪਾਉਣੀ ਹੈ, ਇਸੇ ਤਰੀਕੇ ਨਾਲ ਪਾਉਣੀ ਹੈ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਿੱਖਣ ਲਈ ਕੀ ਮਿਲਿਆਗਾ ਤੇ ਤੁਹਾਨੂੰ ਇਹ ਵੀਡੀਓ ਜਿਹੜੀ ਕਿੱਦਾਂ ਦੀ ਲੱਗੀ। ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।